ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਕੱਲ ਵਾਲੀ ਨੇਰੀ ਨੇ ਇਹੋ ਜਿਹੇ ਪੱਟੇ ਆ, ਹੁਣ ਤੱਕ ਲਾਈਟ ਨਹੀਂ ਆਈ।
ਸੋਤੀ ਪਈ ਪਈ ਰਾਤ ਦੀ।
ਗਰਮੀ ਵੀ ਖਾਸੀ ਹੋ ਗਈ ਉਹਦੇ ਬਾਅਦ ਹੁਣ।
ਜਿਹੜਾ ਅੱਜ ਤੂੰ ਕਹਿੰਦਾ ਤੂੰ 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 ਤਾਂ ਕਹਿੰਦਾ ਜਿਹੜਾ ਤੂੰ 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 ਵੀ ਤੂੰ ਤਾਂ ਤੋੜ ਦੋ।
ਹੈ
ਤੂੰ ਤਾਂ ਨਹੀਂ ਕਹਿੰਦਾ ਤੂੰ ਖੇਤਾਂ 'ਚ ਧਿੰਦਿਆ ਖੜਾ ਤਾ ਵੀ
ਹਾਂ ਹਾਂ ਹਾਂ,
ਉਹ
ਜੜ ਜੜ ਤੇ ਹੀ ਪੜਤਾ ਜਿਹੜਾ ਕੱਢੀ ਬਾਹਰ।
ਕਿਆ ਹੋ ਗਿਆ? ਲੈ ਉਹ ਹਨੇਰੀ ਬਹੁਤ ਸੀ ਉੱਥੇ, ਭਾਅ ਵਾਲ ਨੂੰ ਮੈਂ ਲਾ ਕੇ ਆਇਆ ਸਵੇਰੀ ਹੁਣ ਮੋਟਰ ਪਰ ਮੈਂ ਦੇਖ ਕੇ ਚੱਲਿਆ ਵੀ ਕਿਆਰਾ ਭਰ ਗਿਆ ਤਾਂ ਕੱਲ ਕਿ ਨਹੀਂ।
ਹੂੰ ਹੂੰ
ਦੇਖ ਤੋੜ ਕੇ ਹੈ ਟਹਿਣਾ, ਇਹ ਟਹਿਣਾ ਦੇਖਦਾ ਸਕੂਲ ਮਾ ਜਿਹੜੀ ਖੜਾ ਸੀ ਡੇੜੀ ਦੀ ਦੇਖ ਕੋਠੇ ਪਿਆ।
ਹੂੰ
ਕੋ
ਨਿੰਮੇ ਵੀ ਤੋੜਤੀ ਆਪਣੀ ਉੱਥੇ ਵਾਲੀ, ਉਹ ਜਿਹੜੀ ਸਾਡੇ ਪੁਰਾਣੇ ਘਰ ਖੜੀ ਸੀ।
ਕਿਹੜੀ? ਹਾਂ ਬਾਈ, ਉਹ ਤਾਂ ਵਿਚਾਰੀ ਮਾੜੀ ਹੋਈ।
ਬੂਟੇ ਬੂਟੇ ਟੁੱਟੇ ਹੈਗੇ ਆ ਆਪਣੇ, ਬੂਟੇ ਟੁੱਟ ਪੜਾ ਤਾਂ ਨਹੀਂ ਟੁੱਟਿਆ ਕੋਈ।
ਬੂਟੇ ਟੁੱਟੇ ਯਾਰ, ਤੂੰ ਜੜ ਤੂੰ ਦੀਆਂ ਜੜਾਂ ਕੱਢਦੀਆਂ
ਆ ਸਾਰੇ ਸਾਰੇ ਦੇ ਬੂਟੇ ਬਹੁਤ ਟੁੱਟੇ,
ਇਹ ਬਾਈ ਪੱਤਾ ਇਹਦੇ ਡੇਢਾ ਦਾ, ਪਤਾ ਨੀ ਕਿਹੜੀ ਵੈਰਾਈਟੀ ਦੀ ਇਹ।
ਬਾਹਰ।
ਥੋੜਾ ਬਹੁਤ ਬੂਟਾ ਟੁੱਟਿਆ ਇਹ,
ਥੱਲੇ ਕਿ ਉੱਪਰ ਪੱਤਾ ਡੇਢਾ ਦਾ, ਉਹ ਵਜਨ ਨਾਲ ਟੁੱਟ ਗਈ।
ਆਹੋ, ਉਹੀ ਆ।
ਦਰਖਤ ਤਾਂ ਬਹੁਤ ਟੁੱਟੇ ਹੋਣੇ ਆ।
ਫਿਰ ਲਾਈਟ ਨੂੰ ਤਾਂ ਤੁਸੀਂ ਕੱਲ੍ਹ ਨੂੰ ਵੀ ਨਾ ਡਿੱਕੋ।
ਉਹ ਨਹੀਂ, ਮੇਰੀ ਗੱਲ ਸੁਣ ਲੈ, ਲਾਈਟ ਕੱਲ੍ਹ ਨੂੰ ਵੀ ਆ ਜੂਗੀ, ਅੱਜ ਵੀ ਆ ਜੂਗੀ। ਅੱਜ ਵੀ ਆਉਣੇ ਨੂੰ ਗੱਲ, ਲਾਈਟ ਨੂੰ ਗੱਲ ਕੁਛ ਨਹੀਂ ਹੈਗੀ ਜੇ ਜ਼ਿਮੀਦਾਰ ਆਪਣੀ ਹਿੰਮਤ ਕਰਨ।
ਹੂੰ ਹੂੰ
ਹੁਣ ਆਪਣੇ ਖੇਤ ਮੈਂ ਆਪਣਾ ਤਾਂ ਦੇਖ ਸਕਦੇ ਭਾਈ, ਟਹਿਣਾ ਤਾਂ ਨੀ ਟੁੱਟਿਆ ਪਿਆ ਹੈ ਕਿ ਨਹੀਂ?
ਆਹੋ। ਹੂੰ
ਇੰਨਾ ਕਿਹੜਾ ਕਰੇ ਸਕਦੇ ਆ, ਪਤਾ ਨਹੀਂ ਨੂੰ ਮੇਰੇ ਖੇਤ ਮੈਨੂੰ ਲੈਣ ਜਾਂਦੀ, ਖੇਤਾਂ ਮੈਨੂੰ ਜਾਂਦੀ ਹੈ।
ਹੂੰ ਉੱਥੇ ਦੇਖ ਲਵੇ ਬਸ।
ਉੱਥੇ ਉਹਨਾਂ ਕੇ ਦੇਖ ਕੇ ਬਿਜਲੀ ਨੂੰ ਦੱਸ ਦੇ ਭਾਈ ਇੱਥੇ ਟੁੱਟਿਆ ਪਿਆ, ਹੁਣ ਲਾਈਟ ਤਾਂ ਹੈ ਨਹੀਂ, ਪੁੱਛ ਕੇ ਨਹੀਂ ਉਹਨਾਂ ਨੂੰ ਥੱਲੇ ਨੂੰ ਖਿੱਚ ਕੇ ਥੱਲੇ ਸੁੱਟ ਦਾ ਸਰਸਾ ਪਾ ਕੇ ਲੈਣ ਚੱਲ ਪੈਣੀ।
ਹੂੰ ਹੋਰ ਕੀ, ਮੈਂ ਚੱਲ ਪਾਣੀ
ਖੰਭਾ ਖੁੰਭਾ ਨਹੀਂ ਟੁੱਟਿਆ ਹੈਗਾ ਕੋਈ, ਟਹਿਣੇ ਟੂਣੇ ਹੀ ਟੁੱਟੀਆਂ ਐ।
ਆਹ ਟਾਣੇ ਡੂਣੀ ਪਈਆਂ ਤਾਰਾਂ ਪਰ।
ਹਾਂ, ਖੰਭੇ ਗਿਰਦੇ ਜ਼ਿਆਦੇ ਧਾਨ ਲੱਗੇ ਹੁੰਦੇ ਆ, ਫਿਰ ਤਾਂ ਗਿੱਲੀ ਹੁੰਦੀ ਧਰਤੀ।
ਧਾਨ ਗਿੱਲ ਗਿੱਲੇ ਹੁੰਦੇ।
ਵੈਸੇ ਬੂਟੇ ਵੀ ਘੱਟੇ ਟੁੱਟੇ ਆ ਹੁਣ, ਕਿਹੜੇ ਗਿੱਲੇ ਆ, ਗਿਰੇ ਗਿਰਦੇ ਹੁੰਦੇ ਬੂਟੇ ਬਣ ਲੱਗਿਆ ਲੈ।
ਇਹ ਤਾਂ ਕੋਈ ਬੜਾ ਦਰਖਤ ਹੀ ਗਿਰਿਆ ਜਿਹੜਾ ਆਪਣੇ ਵਜਨ ਵਾਲੇ ਗਿਰ ਗਿਆ।
ਬੜੇ ਟੁੱਟੇ ਆ ਟਹਿਣੇ ਬੜਿਆਂ ਦੇ।
ਹਾਂ ਹਾਂ, ਜਿਹੜੇ ਆਪਣੇ ਵਜਨ ਵਾਲੇ ਹੋ ਗਏ ਬਸ।
ਹਾਂ, ਉਹ ਟੁੱਟੇ ਆ।
ਮੇਰੀ ਬਹੁਤ ਹੀ
ਹੈਂ,
ਨੇਰੀ
ਬਹੁਤ ਹਨੇਰੀ।
ਹਵਾ ਹਨੇਰੇ ਝੱਖੜ ਬਹੁਤ ਆ।
ਲੱਗਿਆ ਅੰਤ ਤਾਂ, ਨੇਰੀ ਲੱਗਿਆ ਅੰਤ ਤਾਂ, ਨੇਰੀ ਝੱਖੜ ਬਹੁਤ ਆ। ਮੀਂਹ ਨਹੀਂ ਤਾਂ ਹੈਗਾ ਇੰਨਾ, ਜਾਣੀ ਜਾਣੀ ਆਏ ਆ ਵੀ ਗਰਦਾ ਦਬਾਤਾ ਬਾਈ।
ਹੂੰ ਸਾਡੀ ਬਾਈ ਜਿੰਨਾ ਪਾਣੀ ਅਸੀਂ ਛਿੜਕਿਆ ਤਾ ਉਨਾ ਕੁ ਰੱਬ ਛਿੜਕ ਗਿਆ ਰਾਤ।
ਤੂੜੀਆਂ ਬਹੁਤ ਉੜੀਆਂ ਹੋਣੀਆਂ ਕੱਲ ਲੋਕਾਂ ਦੀਆਂ।
ਹਾਂ, ਪਈਆਂ ਬਣ ਗਈ।
ਪਈਆ ਬਣ ਗਈ।
ਪਹੀ ਬਾਹ ਐ ਬਣ ਗਈ ਟਾਪੋ ਟਾਪ ਐ ਜਾਂਦਾ ਗੋਲੀ ਬਣਾ ਰੁੱਟਦਾ ਨੱਠਿਆ ਜਾਂਦਾ ਸਾਈਕਲ ਹੁਣ।
ਸੁਰ ਗੇੜਾ ਮਾਰ ਕੇ ਆਇਆ, ਪਈਆਂ ਬਣੀ ਪਈ ਆ।
ਅੱਗੇ ਤਾਂ ਮੋਟਰਸਾਈਕਲ ਵੀ ਤਾਂ ਰੁੱਟਦਾ।
ਚਲੋ ਮਾੜੀ ਕੱਲ ਮਾੜੀ ਮੋਟੀ ਸੀ ਹਿੰਮਤ ਕਰੀ ਆ।
ਵਧੀਆ
ਰੱਬ ਨੇ ਸ਼ਾ ਸ਼ਰਮੇ ਖਾਲੀ ਦੇਖ ਕੇ ਫਿਰ ਵੀ ਕਾਂ ਨੂੰ ਨਹੀਂ, ਰਾਤ ਨੂੰ ਫੇਰ ਪੈਣੀ ਤੀ ਬਾਹਰ, ਦੋ ਤਿੰਨ ਟਰਾਲੀਆਂ ਫੇਰ ਫੇਰ
ਵੀ ਕਾਹਨੂੰ ਇਹਦਾ ਲੂਰ ਕਰਾਉਣਾ ਹੈ ਨਾ, ਅੱਜ ਫੇਰ ਪਾਉਣੀਆਂ ਦੀਆਂ ਫਿਰ ਤਾਂ ਕਾਂ ਗੱਲ ਬਣਨੀ ਸੀ।
ਪਾਉਣੀ ਆ
ਅੱਜ ਮੀਂਹ ਬਟਰੇਲਿਆ ਫੇਰ ਗਿਰਦੀਆਂ, ਫੇਰ ਸੈੱਟ ਹੋ ਜਾਣਾ ਤਾਂ ਹੁਣ।
ਬਹੁਤ ਉਹਨਾਂ ਉਹਨਾਂ ਕੇ ਮੀਂਹ ਪੈ ਗਿਆ।
ਹੁਣ ਐ ਛੜਕਾਅ ਹੋ ਗਿਆ ਕੰਮ ਦਾ।
ਬਾਕੀ ਅੱਗੇ ਨੇ ਬਾਈ ਕੱਲ ਰੀਲ ਪਾਈ ਦੀ ਇੱਕ, ਉਹ ਚ ਲੋਕ ਕਹੀ ਜਾਂਦੇ ਵੀ ਤੁਸੀਂ ਪਾਣੀ ਖਰਾਬ, ਉਹਨਾਂ ਨੂੰ ਵਿਚਲੀ ਗੱਲ ਦਾ ਕਿਆ ਪਤਾ।
ਹੁਣ ਉਹਨਾਂ ਨੂੰ ਕਿਆ ਪਤਾ ਪਿਛਲੀ ਗੱਲ ਦਾ ਤਕਲੀਫ ਕਿੰਨੀ ਸੀ, ਮੋਟਰਸਾਈਕਲ ਤੇ ਜਾਂਦੇ ਬਾਈ, ਸੜਕ ਮਾ ਵੀ ਭੁੱਬਲ ਬਣੀ ਵੀ ਸੀ।
ਉਹ ਬਾਈ ਉਹ ਬਾਈ ਇੰਸਟਾ ਇੰਸਟਾਗ੍ਰਾਮ ਰੀਲ ਪਾਈ ਦੇ ਹੈ, ਮੈਂ ਤਾਂ ਐਂ ਵੀ ਚੱਲ ਦੋ ਚਾਰ ਹਜ਼ਾਰ ਵਿਊ ਹੁੰਦੇ ਆ, ਕਿ ਕਿਆ ਗੱਲ ਆ ਨਾ ਇਹ।
ਹਾਂ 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 ਹਾਂ
ਉਹ ਚੱਲ ਵੀ ਜ਼ਿਆਦਾ। ਉੱਥੇ ਫਿਰ ਜਿਹੜਾ ਆਪਣਾ ਦੂਆ ਭਾਈਚਾਰਾ ਏ ਵੀ ਵਿਦਵਾਨ ਭਾਈਚਾਰਾ, ਜਿਹੜੇ ਲੋਕ ਜ਼ਿਆਦਾ ਪੜ੍ਹੇ ਲਿਖੇ ਆ,
ਹਾਂ ਹਾਂ,
ਵਿਦਵਾਨ ਉੱਠ ਖੜੇ ਭਾਈ ਉਹ ਚ ਫਿਰ
ਉਹ
ਉਹ ਪੈਸੀ ਜਾਂਦੇ
ਕਹਿੰਦੇ
ਉੱਠ ਗਏ।
ਉਹਨੇ
ਤੁਸੀਂ ਅਗਲੀ ਪੀੜ੍ਹੀ ਵਾਸਤੇ ਪਾਣੀ ਨਹੀਂ ਛੱਡਣਾ। ਜਿਹੜੇ ਹੁਣ ਸੱਠੂ ਲਾਉਨੇ ਆ, ਉਹਨਾਂ ਨੇ ਕਿਹੜੇ ਚੰਦਪੁਰ ਤੇ ਪੈਪ ਪਾਏ ਹੋਏ ਆ, ਉਹ ਵੀ ਧਰਤੀ ਚੋਂ ਕੱਢਦੇ ਆ।
ਯਾਰ। ਪਹਿਲਾਂ ਮੇਰੀ ਗੱਲ ਸੁਣੋ, ਜਿਹੜੇ ਬੰਦੇ ਸਾਨੂੰ ਮੰਨ ਕੇ ਚੱਲ ਵੀ ਗੌਰਮੈਂਟ ਸੜਕ ਬਣਾਉਂਦੀ ਹੈ, ਉਹ ਹੁਣ ਕਾਹਦੇ ਨਾਲ ਜਮਾਉਂਦੀ?
ਹਾਂ ਹਾਂ, ਪਾਣੀ
ਪਾਣੀ ਨਾਲ ਹੀ ਜਮਾਉਂਦੀ ਆ ਉਹ। ਅਸੀਂ ਇੱਕ ਮਿੱਟੀ ਜਮਾਈ ਆ, ਫਾਇਦਾ ਕਰਿਆ, ਗਾਹਾਂ ਪਿੰਡਾਂ ਨੂੰ ਜਾਂਦਾ ਵੀ ਅਗਲਾ ਹੈਰਾਨ ਨਾ ਹੋਵੇ।
ਉਹੀ ਗੱਲ। ਹਾਂ, ਹੈਰਾਨ ਨਾ ਹੋਵੇ।
ਮੋਟਰਸਾਈਕਲ ਤੇ ਚੱਲਦਾ, ਪਤਾ ਨਹੀਂ ਲੱਗਦਾ ਮੋਟਰਸਾਈਕਲ ਕਿੱਧਰ
ਅਸੀਂ ਯਾਰ
ਉਹ ਯਾਰ ਮੇਰੀ
ਕਿੱਧਰ ਪਾਣੀ
ਮਿੱਟੀ ਪਾਉਂਦੇ ਪਾਉਂਦੇ ਹੀ ਸਾਨੂੰ ਵੀਹ ਜਣਿਆਂ
ਮੇਰੀ
ਹੈ।
ਨੇ ਕਿਹਾ ਤੁਸੀਂ ਬਹੁਤ ਵਧੀਆ ਕਰਿਆ।
ਹਾਂ, ਨਾਲੇ ਜੇ ਪਾਣੀ ਨਾ ਛਿੜਕਦੇ, ਜਿਹੜੇ ਉਹ ਪੈਪ ਪੱਟੇ ਆ, ਉਹ ਮਿੱਟੀ 'ਚ ਜੰਮਣੀ ਦੀ, ਉਹ
ਹਾਂ, ਕਿੱਥੇ ਜੰਮਣੀ ਸੀ
ਵਾਹ,
ਪੋਲੇ ਰਹਿ ਗਏ ਤੇ ਪੈਪ ਟੁੱਟ ਟੁੱਟਣੇ ਤੇ ਉਹ।
ਹੋਰ? ਉਹ ਫਾਇਦਾ ਕਰਿਆ ਸੀ ਕੱਲ ਚ, ਰੱਬ ਮਹਾਰਾਜ ਨੇ ਵੀ ਕਿਰਪਾ ਕਰਤੀ ਉਹਦੇ ਬਾਅਦ,
ਮਹਾਰਾਜ ਨੇ ਵੀ ਕਰਤੀ
ਹੂੰ।
ਹੈ ਕਿ ਨਹੀਂ?
ਬਿਲਕੁਲ, ਤਾਂ ਬੜੀ ਬਣੀ ਗੱਲ।
ਹਾਂ,
ਵਿੱਚ ਦੂ-
ਹੁਣ
ਹੋਰ ਹਾਂ ਹਾਂ ਵੀ ਇਹ ਇਹ- ਇਹ ਵਧੀਆ ਕਰਿਆ ਕਿ ਜੇ ਮਾੜਾ ਕਰਿਆ ਇਹਨਾਂ ਨੇ?
ਵਿੱਚ ਦੂਏ ਕਮੈਂਟ ਵੀ ਹੈਗੇ ਆ, ਜਿਹੜੇ ਲੋਕਾਂ ਨੂੰ ਪਤਾ ਹੈ ਵੀ ਕਿਆ ਚੱਲ ਰਿਹਾ। ਹਾਂ, ਵਿੱਚ ਦੂਏ ਵੀ ਹੈਗੇ ਆ, ਜਿਹਨੂੰ ਪਤਾ ਹੀ
ਹੋਰ
ਜਿਹਨੂੰ ਪਤਾ ਹੀ ਨਹੀਂ,
ਨਹੀਂ ਬਾਈ।
ਹਾਂ ਵੀ ਕਾਹਤੇ ਡੋਲਦੇ ਆ ਪਾਣੀ।
ਸਾਨੂੰ ਕੋਈ ਚਾਅ ਨਹੀਂ ਹੈਗਾ ਬਈ ਪਾਣੀ ਡੋਲਣ ਦਾ।
ਸਾਡਾ ਕਿਹੜੇ ਬਈ ਦਿਮਾਗ ਖਰਾਬ ਆ।
ਅਸੀਂ ਤਾਂ ਭਾਈ ਆਪਣੇ ਆਪ ਭਲਾ ਕਰਿਆ, ਹੈ ਕਿ ਨਹੀਂ?
ਹਾਂ, ਉਹ ਤਾਂ ਹੀ ਕਹਿੰਦੇ ਵੀ ਜਹਾਨ ਨੂੰ ਇੱਕ ਸਾਈਡ ਦਿੰਦਾ, ਜਹਾਨ ਨੂੰ ਦੋ ਸਾਈਡ, ਆਰੀ ਨੂੰ ਇੱਕ ਸਾਈਡ ਦਿੰਦੇ।
ਹਾਂ,
ਜਹਾਨ ਉਹ ਚਾਰੇ ਪਾਸੇ ਆ ਹੁਣ। ਆਰੀ ਦੇ ਵੀ ਦੋ ਮੂੰਹ ਆ, ਉਹਦੇ ਵਿੱਚ ਚਾਰੇ
ਜਹਾਨ ਨੂੰ ਹੱਥ ਨਾਲ।
ਨਹੀਂ, ਜਿਹੜਾ ਬੰਦਾ ਸਮਝਦਾ ਉਹ ਠੀਕ ਆ, ਉਹ ਸਮਝ ਗਏ ਬੰਦੇ ਵੀ ਕਾਹਦੇ ਛਿੜਕਿਆ ਹੈ।
ਪਾਸੇ ਆ।
ਹੁਣ ਭੁੱਬਲ ਮੈਂ ਜਾ ਦਿਖਦਾ ਤਾਂ ਕੁਛ ਉੜਦਾ।
ਚਲੋ ਜੀ, ਪਹਿਲਾਂ ਕੋਈ ਤਕਨੀਕੀ ਪ੍ਰੋਬਲਮ ਪੈ ਗਈ ਸੀ, ਅਸੀਂ ਚਲੇ ਗਏ ਤੇ ਬ੍ਰੇਕ ਆ ਗਈ ਸੀ।
ਬ੍ਰੇਕ ਆ ਗਈ ਸੀ ਦੋ ਮਿੰਟ ਬਾਅਦ।
ਹਾਂ,
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਹਾਂ, ਹਲਾ ਲਾ ਜੀ ਉਹਦੇ ਹੋ ਗਈ
ਬਾਕੀ ਅੱਜ ਤੇਰਾ ਨੋਟ ਲੱਭਿਆ ਤਾਂ ਅੱਧਾ ਦੇਖ ਲਈ ਕਿੱਥੇ ਆ।
ਅੱਧਾ। ਹੁਣ ਮੇਰੀ ਗੱਲ ਸੁਣ ਲੈ, ਅੱਧੇ ਅੱਧੇ ਨੋਟ ਦੀ ਮੇਰੀ ਗੱਲ ਸੁਣ ਲੈ,
ਬਿੰਦਰ ਕਹਿੰਦਾ ਬਿੰਦਰ ਕਹਿੰਦਾ ਜੱਟ ਕਹਿੰਦਾ ਦੇਖ ਕਿੱਥੇ ਕਿੱਦਾਂ ਹੈਗਾ। ਮੈਂ ਯਾਰ ਹੁਣ ਉੱਡ ਜਾਂਦਾ ਹੈ।
ਚਾਚਾ ਆ ਸੁਣੋ ਇੱਧਰ।
ਅੱਧੇ ਨੋਟ ਦੀ ਮੇਰੀ ਗੱਲ ਗੱਲ ਸੁਣ ਲੈ, ਅੱਧੇ ਨੋਟ ਦੀ।
ਹਾਂ
ਉਹ ਕਿਤੇ ਨੋਟ ਫਟ ਕੇ ਉਹਨਾਂ ਅਗਲਾ ਕਹਿੰਦਾ ਗੁਰਦੁਆਰੇ ਵੀ ਪਾਉਣੇ ਆ ਨੋਟ, ਜਿਹੜੇ ਫਟੇ ਪਏ ਗੁਰਦੁਆਰੇ ਵੀ ਚੱਲਦੇ ਆ, ਸਮਝਿਆ? ਉੱਥੇ ਕਿਹੜੇ ਕਿਸੇ ਨੇ ਕਹਿਣਾ ਫਟਿਆ ਪਿਆ, ਮਹਾਰਾਜ ਨੇ ਕਿਹੜੇ ਕਹਿਣਾ, ਉੱਥੇ ਭਾਣੇ ਜੋੜ ਕੇ ਅਸੀਂ ਗੱਲ ਅੱਗੇ ਗੱਲਾਂ ਉਹਨਾਂ ਗੁਰਦੁਆਰੇ ਦਾ ਸਾਲਾ ਨੋਟ ਦੋ ਗਾ- ਦਾਦਾ ਨੋਟ ਦੋ ਗਾਂਧੀ ਲੱਗੇ ਵੇ ਤੇ ਬੱਲੇ ਹੀ।
ਹਾਂ ਹਾਂ,
ਗਾਂਧੀ ਵਾਲਾ ਜੋੜੇ ਪਏ ਹੁਣੇ ਨੋਟ ਦ- ਦੂਏ ਦੋ ਜੋੜ ਤੇ ਗਾਂਧੀ ਵੀ ਇੱਕ ਨੋਟ ਦੋ ਜੋੜ ਤੇ।
ਸਿਰਾ ਹੀ ਲਾਤਾ।
ਮੈਂ ਕਿਹਾ ਸਾਲਾ ਨਵਾਂ ਹੀ ਨੋਟ ਆ ਗਿਆ ਦੋ ਗਾਂਧੀ ਵਾਲਾ। ਬਖਾਉਣ ਦੀ ਗੱਲ ਨਹੀਂ, ਫਟਾ ਮੈਂ ਨੋਟ ਗੁਰਦੁਆਰੇ ਪਾਊਗਾ ਅਗਲਾ ਜਾ ਕੇ।
ਹਾਂ। ਚੱਲ ਕੋਈ ਨਹੀਂ, ਉਹ ਉਹ ਵੀ ਚੱਲ ਜਾਂਦੇ ਆ।
ਹਾਂ, ਉੱਥੇ ਹੀ ਲੜੇ, ਹੋਰ ਤਾਂ ਕਿਸੇ ਨੇ ਲੜੇ ਨਹੀਂ।
ਹੈ ਤਾਂ ਹੈ ਤਾਂ ਦੀ ਗੱਲ ਕੁਛ ਨਹੀਂ, ਇਹ ਨੰਬਰ ਹੋਣਾ ਚਾਹੀਦਾ ਇਹਦਾ।
ਆਹੋ, ਉਹ ਜੋੜ
ਗਾਂਧੀ ਵੀ ਜ਼ਰੂਰੀ ਹੈ, ਗਾਂਧੀ ਕਿਆ ਜ਼ਰੂਰੀ ਨਹੀਂ?
ਹੈ
ਗਾਂਧੀ ਵੀ ਜ਼ਰੂਰੀ ਹੈ,
ਉਹ ਨੰਬਰ ਥੋੜੋ ਦੇਖਦਾ ਜਦ ਦੁਕਾਨਦਾਰ ਨੂੰ ਪੰਜ ਸੌ ਦਾ ਫੜਾਉਣਾ ਪਹਿਲਾਂ ਅਗਲਾ ਇਹ ਦੇਖ ਕੇ ਗਾਂਧੀ ਦੇਖਦਾ ਵੀ
ਅੱਧਾ ਨੋਟ ਲੈਂਦਾ ਹੀ ਨਹੀਂ ਕੋਈ।
ਗਾਂਧੀ ਵੀ ਹੈਗਾ ਵਿੱਚ
ਪਹਿਲਾਂ ਇਹ ਦੇਖਦਾ ਵੀ ਤਾਰ ਤੇ ਹੈਗਾ ਗਾਂਧੀ ਆ ਦੇ।
ਇਹਦੇ ਚ ਹੈਗਾ। ਉਹ ਇਹਦੇ ਚ ਤਾਂ ਹੈਗਾ, ਅੱਧਾ ਨਹੀਂ ਹੈਗਾ।
ਇਹਦੇ ਜਿਹੜਾ ਹੈਗਾ, ਜਿਹੜਾ ਸਰ- ਐਨ ਸਰਿਆਮ ਦੇਖਦਾ, ਦੋ ਗਾਂਧੀ ਜੋੜੇ ਪਏ ਉਹਨੂੰ।
ਕਿਆ ਕਰਨਾ ਦੇਖ ਕੇ ਗਾਂਧੀ ਨੂੰ, ਨੰਬਰ ਦੀ ਗੱਲ ਆ ਸਾਰੀ।
ਤੇਰਾ ਜਾਇਆ ਤੁਸੀਂ ਰੋਜ਼ ਕਿੱਥੇ ਜਾ ਕੇ ਤੇ ਹੁਣ
ਅਸੀਂ ਰੋਪੜ ਆਏ ਜੀ, ਅਸੀਂ ਲਿਆਏ ਆ।
ਬੀਜ?
ਹਾਂਜੀ।
ਠੀਕ ਆ, ਵਧੀਆ।
ਹੂੰ
ਹੁਣ ਮੇਰੀ ਗੱਲ ਸੁਣ ਲਾ, ਗੱਲ ਇੱਕ ਤੈਨੂੰ ਮੈਂ ਦਿੰਦਾ ਸਲਾਹ
ਤਾਂ ਬਹੁਤ ਕਰਕੇ ਅੱਜ ਰੁਕ ਗਏ।
ਹਾਂ
ਵੀ ਜਿੱਦਾਂ ਹੁਣ ਕੋਈ ਤੈਂ ਹੁਣ ਪਾਣੀ ਤੇ ਜਾ ਰਿਹਾ ਤੇਰਾ ਸਿਰੇ, ਮੰਨਣੀ ਨਹੀਂ ਮੰਨਣੀ ਤੇਰੀ ਤੁਹਾਡੀ ਮਰਜ਼ੀ ਆ।
ਹਾਂਜੀ, ਦੱਸੋ ਜੀ।
ਜਿੱਥੇ ਜਿੱਥੇ ਤੁਹਾਡੇ ਡੋਲਾ ਆਏ ਉੱਥੇ ਇੱਟਾਂ ਕਰ ਦੋ,
ਹਾਂਜੀ, ਡਲੋਂ ਬਾਅਦ ਹੀ ਆ ਸਾਰੀਆਂ।
ਡੋਲਾ ਸਾਰੀਆਂ ਬਾਹ ਦੋ,
ਲੇਜ਼ਰ ਕਰਾ ਦਈਏ।
ਲੇਜ਼ਰ ਪੰਦਰਾਂ ਕਰਾ ਦੇਣਾ ਚੌਰਸ ਖੇਤ।
ਹਾਂ
ਵਾਹ ਜੀ ਬਸ,
ਠੀਕ ਹੈ ਨਾ?
ਬਸ ਠੀਕ ਆ,
ਵਾਹ ਜੀ
ਲੇਜ਼ਰ ਕਰਾ ਕੇ ਉਹਦੇ ਬਾਅਦ ਉੱਥੇ ਆਪਣੇ ਬੱਟਾ ਫੇਰ ਪਾ ਦੋ ਇੱਟਾਂ ਨੂੰ ਰੱਸੀ ਬੰਨ ਕੇ।
ਬਸ ਠੀਕ।
ਬਾਜੀ ਬਾ ਲੇਜ਼ਰ ਕਰਾ ਦੋ ਬਸ ਹੁਣ।
ਜਿਹੜਾ ਚਾਲੀ ਸਾਲ ਹੋ ਗਏ ਖੱਬਾ ਵਾਲਾ ਰੌਲਾ ਤੋਂ ਚੱਕ ਹੋ ਜੂਗਾ ਉਹ।
ਨਹੀਂ ਦਲਵੀਰ ਬਣਦਾ ਹੈ ਬਾਈ ਲੇਜ਼ਰ ਤਾਂ ਉੱਥੇ ਐਤਕੀ ਐਤਕੀ ਬਣਦਾ ਬਾਈ।
ਨਾ ਕਰਾਉਣਾ ਪੈਣਾ ਇਹਨਾਂ ਨੂੰ।
ਪੁੱਛਦੇ ਆ ਲੇਜ਼ਰ ਵਾਲੇ ਨੂੰ।
ਉਹ ਮੇਰੀ ਗੱਲ ਤਾਂ ਸੁਣ ਲੈ, ਮਖੌਲ ਦੀ ਗੱਲ ਨਹੀਂ।
ਹੂੰ।
ਥੋੜੇ ਬੱਟਾ ਸਾਫ਼ ਹੋ ਜਾਣੀਆਂ ਐਨ।
ਨਾ ਨਾ ਚਾਚੇ, ਤੇਰੀ ਅੱਜ ਤੱਕ ਮੋੜੀ ਕੋਈ ਗੱਲ?
ਸਾਰੀ ਬੱਟਾ ਪਾ ਦੋ, ਇੱਟਾਂ ਕੱਢ ਦੋ ਉੱਥੇ, ਚਾਹੇ ਕੀਲੇ ਕੱਢ ਦੋ ਘੱਟ ਕੇ, ਬੱਟਾ ਚੱਕ ਦੋ, ਉਹਦੇ ਬਾਅਦ ਉੱਥੇ ਆਪਣੇ ਬੱਟਾ ਫੇਰ ਪਾ ਲਿਓ।
ਹੂੰ। ਹਾਂ,
ਠੀਕ ਨਹੀਂ ਗੱਲ?
ਉਹ ਵੱਟ ਤਾਂ ਹੁਣ ਇੰਨੀ ਚੌੜੀ ਪਾਉਣੀ ਆ ਜਿਹੜੀ ਨੱਕੇ ਨੂੰ ਜਾਂਦੀ ਆ।
ਹਾਂ, ਲੇਜ਼ਰ ਇੱਕ ਕਰਾ ਦੋ ਸਾਰਾ ਹੀ, ਬਸ ਲੇਜ਼ਰ ਇੱਕ ਕਰਾ ਦੋ।
ਅੱਗੇ ਹੁੰਦਾ ਤਾਂ ਸਾਈਡ 'ਤੇ ਬੈਠੇ ਰਹਿੰਦੇ ਇੰਜਣ ਠਿੱਪੜੀ।
ਉਹ ਵੇਚ ਤੱਕ ਵੜ ਗਿਆ।
ਕੱਲ ਨੂੰ ਚੈੱਕ ਵੀ ਲੈ ਕੇ ਆਉਣਾ ਯਾਰ ਪਰਸੋਂ ਨੂੰ।
ਚਾਰ ਹਜ਼ਾਰ ਰੁਪਏ ਕਹਿੰਦੇ ਆ ਉਹਦਾ, ਚਾਰ ਹਜ਼ਾਰ ਵਿੱਚੇ ਸਾਨੂੰ ਤਾਂ ਮੰਗਣੇ ਜੋਗਾ ਛੱਡਿਆ ਹੀ ਨਹੀਂ ਉਹਨੇ, ਵਿੱਚੇ ਜਮੂਆ।
ਕਿੰਨਾ ਤੈਂ ਤੁਸੀਂ ਕਿੰਨਾ ਮੰਗਿਆ? ਹਾਂ, ਲੈ ਇਹ ਤਾਂ ਘੱਟ ਹੈ ਯਾਰ, ਇਹ ਘੱਟ ਹੈ।
ਹਾਂ ਕਰਤਾ ਯਾਰ
ਕਹਿੰਦਾ ਚਾਰ ਹਜ਼ਾਰ ਆ, ਕਹਿੰਦਾ ਪੰਦਰਾਂ ਉਹਦੇ ਮੇਰੀ ਲੇਬਰੇ ਲੈ ਜਾਣੀ, ਕਹਿੰਦਾ ਬਾਰਾਂ ਕੁਆਂਟਲ ਮਾਲ ਆ। ਅੱਜ ਜਮੋਏ ਨੂੰ ਬਾਰਾਂ ਵਿੱਚੇ, ਤੂੰ ਤੇ ਵਿੱਚੇ ਆ ਜਮੂਆ ਬਾਰਾਂ ਕੁਆਂਟਲ ਕਹਿੰਦਾ।
ਹਾਂ,
ਮਰੀ ਜਾਂਦਾ ਹੈ।
ਉੱਥੇ ਤੂੰ ਤਾਂ ਮੋਟੇ ਵੀ ਤੇ
ਕਿਹਨੂੰ ਦਿਖਾਇਆ ਤਾਂ ਤੈਂ?
ਹਾਂ, ਆਪਣੇ ਪਿੰਡ ਦੇ ਉਹ।
ਅਸੀਂ ਵੀ ਸੌਦਾ ਕਰਨਾ ਯਾਰ ਇੱਕ, ਸਾਡੇ ਪਰ ਉੱਥੇ ਖੜੇ ਆ ਜਿਹੜੀ ਆਪਾਂ ਨੇ ਜ਼ਮੀਨ ਲਈ ਹੈ ਨਾ ਐਤਕੀ, ਉੱਥੇ ਪਟਾਉਣੇ ਆ ਦੋ ਤਿੰਨ ਦਰਖਤ, ਦੇਖਦੇ ਆ, ਦਿਖਾ ਕੇ ਆਉਂਦੇ ਆ।
ਹੂੰ। ਇੱਕ ਨਿੰਮ ਦੀ ਉਹ ਉੱਥੇ ਨਿੰਮ ਘਰਾਂ ਗਿਰ ਗਈ
ਗੱਲ ਦੇ ਸ਼ਾਮ ਨੂੰ ਦੇਖ ਕੇ ਆਉਂਗਾ ਮੈਂ ਕਿੰਨੇ ਕੁ ਦਾ ਮਾਲ ਹੈ, ਕੋਈ ਬੰਦੇ ਨੂੰ ਲੜਾਣ ਵੀ ਆਉਂਗਾ ਕਿਸੇ ਨੂੰ,
ਹਾਂ ਦੇਖਿਆ ਮਾਲ ਅਗਲੇ ਨੂੰ ਆਪਾਂ ਕਰਕੇ ਫਿਰ ਅਗਲੇ ਨੂੰ ਦੇ ਦਈਏ।
ਆ ਸਾਡੇ ਵਾਲੇ ਦਿਖਾ ਦੀ ਅੱਜ ਆ ਇੱਕ ਜਮੂਆ ਮੂਹਰੇ ਖੜਾ ਹਰਿਆ ਭਰਿਆ।
ਥੋੜੇ ਵਾਲਾ ਵੀ ਦਿਖਾ ਦੂੰਗਾ। ਠੀਕ ਹੈ, ਠੀਕ ਹੈ। ਇਹ ਵੀ ਜਮੂਆ ਹੀ ਵੇਚਣਾ ਕਰਦਾ।
ਹਾਂ, ਜਮੂਆ ਅੰਬ ਨਹੀਂ ਵਿੱਚ, ਅੰਬ ਨਹੀਂ, ਅੰਬ ਤਿੰਨੇ ਰੱਖਣੇ ਤੇ ਅੰਬ ਨਹੀਂ ਛੇੜਨੇ।
ਆਹੋ, ਜਮੂਆ ਜਮੂਆ
ਹਾਂ,
ਟਰੈਕਟਰ ਗਲੀ 'ਚ ਖੜਾ।
ਨਾ ਅੰਦਰ ਕਰਤਾ ਤਾਂ ਮੈਂ ਸ਼ਾਮਾਂ
ਹਾਂਜੀ,
ਉਹ ਇੱਕ ਹੋਰ ਆ, ਉਹ ਜਮੋਏ ਦੀ ਤਾਰਾਂ ਲੱਗ ਉਹਨੂੰ ਲੱਗਣ ਲੱਗ ਗਈਆਂ ਹੁਣ।
ਤਾਰਾਂ ਨੂੰ ਲੱਗਦੀਆਂ, ਚੰਗਾ ਤਾਰਾਂ ਨੂੰ ਲੱਗਦੀਆਂ ਤਾਂ ਹੈ।
ਹਾਂ, ਤਾਂ ਚਕਾਉਣਾ ਉਹ। ਹੂੰ।
ਅਸੀਂ ਵੀ ਤਾਂ ਹੀ ਪਟਾਇਆ ਤਾ, ਤੂੰ ਤੁਰੇ ਤਾਰਨ ਲੱਗਦਾ ਤਾ।
ਤਾਰਾਂ ਨੂੰ ਕਿਆ ਫਾਇਦਾ ਹੈ।
ਥੱਲੇ ਸਾਡਾ ਜਮੀ ਥੱਲੇ ਦਾ ਬਿਜਲੀ ਵਾਲੇ ਕਹਤੇ ਯਾਰ ਵੱਢ ਦੋ, ਮੈਂ ਖੜ ਜਾ ਫਿਰ ਇੱਧਰ ਮੈਂ ਟੋਚੀ ਨੇ ਪਾ ਲਿਆ ਟਰੈਕਟਰ
ਹੂੰ, ਤਾਰਨ ਲੱਗ ਜਾਂਦਾ ਤਾ
ਅੱਜ ਮੈਂ ਕੰਪਲੇਂਟ ਲਿਖਾਈ, ਬਿਜਲੀ ਦਾ ਨੰਬਰ ਆ ਗਿਆ, ਬਿਜਲੀ ਨੇ ਫੋਨ ਲਾਇਆ, ਮੈਂ ਕਿਹਾ ਬਈ ਲਾਈਟ, ਕਹਿੰਦਾ ਭਾਈ ਹਜੇ ਤਾਂ ਦੋ ਦਿਨ ਫੋਨ ਕਰਿਆ, ਕਹਿੰਦਾ ਇਹ ਤਾਂ ਲੱਭਦੇ ਆ, ਕਹਿੰਦਾ ਬਾਟਰ ਨਹੀਂ ਲੱਭਦਾ।
ਮਾਰੀ।
ਮੋਟਰ ਵਾਲੀ ਦਾ।
ਹਾਂ, ਕਹਿੰਦਾ ਕਿ ਚੱਲ ਪਵੇ ਘੜੀ ਕੁ ਲੱਭ ਜਾਵੇ, ਲੱਭੇ ਨੇ, ਕਹਿੰਦਾ ਦੋ ਦਿਨ ਨਾਲ ਲੱਭੇ ਆਓ, ਫਿਰ ਬੂਟਾ ਵੀ ਬਹੁਤ ਆ।
ਹਵਾ ਬਹੁਤ ਤੇਜ਼ ਆਈ, ਮੈਨੂੰ ਲੱਗਦਾ ਸ਼ਾਮ ਨੂੰ ਫੇਰ ਹਵਾ ਆਉਣੀ ਅੱਜ। ਗੁੰਮ ਗੁੰਮ ਜਿਹਾ ਹੋਣਾ ਮੌਸਮ।
ਹੂੰ, ਗੁੰਮ ਜਾ ਹੋਇਆ ਕੰਮ।
ਕੱਲ ਨੂੰ ਦੱਸਿਆ ਵੀ ਨਹੀਂ ਮੈਂ ਇਹਨੂੰ ਵੀ ਪਾਉਣਾ ਹੱਸਦੀ ਅੱਜ ਆਪਾਂ ਨੇ ਸ਼ਾਮ ਨੂੰ ਆਉਣਾ,
ਉਹ ਮੀਂਹ ਸਿੱਧਾ ਬੱਦਰਾ ਪੈ ਲਵੇ ਜਿਹੜਾ ਪੈਣਾ।
ਹਾਂ ਬਾਦਣਾ ਬਸ ਸ਼ਾਮ ਨੂੰ ਪਾਉਂਦੇ ਅੱਜ, ਦੋ ਹੱਥ ਦੇਖਦੇ ਇਹਦੇ ਨਾਲ।
ਸ਼ਾਮ ਨੂੰ ਬੰਨਦੇ ਆ। ਪਹਿਲਾਂ ਤਾਂ ਸਿੱਟ ਕੇ ਆਉਂਦੇ ਰੇ, ਠੀਕ ਨਹੀਂ? ਫਿਰ ਰੇ ਸਿੱਟ ਕੇ ਫੇਰ ਦੇਖਦੇ ਉਹਦੇ ਠੰਡੇ ਜਿਹੇ ਹੋਏ
ਸਮਾਨ ਵੀ ਅੰਦਰ ਖੜਾਈਏ ਯਾਰ ਹੁਣ
ਉਹ ਪਟਾਕੋ ਪਟੂਕੋ ਜੀ ਕਦ ਪੈਣੀ ਆ?
ਪਾ ਦੀ ਪਟਾਕੋ ਵੀ।
ਪਾ ਦਵਾਂ ਹੁਣ?
ਪੈ ਨਹੀਂ ਹੋਆ ਹੁਣ ਮੀਂਹ ਪਏ ਦੇ ਸਾਰਾ ਚੀਜ਼ ਨਾ ਮੀਂਹ ਪਏ ਤੇ ਲੱਗਣੀ ਐ, ਠੰਡੀ ਹੁੰਦੀ ਧਰਤੀ ਹਲੇ ਅੱਗ ਤਾਂ ਪੈਂਦੀ ਹੈ।
ਫਰਕ ਪੈ ਜਾਣਾ ਮੀਂਹ ਪਏ ਤੇ ਹਲੇ। ਗੰਨੇ ਜੇ ਵੀ ਉਸ ਤਰ੍ਹਾਂ ਹੈ ਨਹੀਂ, ਮੂੰਹ ਨਹੀਂ ਜੇ ਨਹੀਂ ਲੱਗੇ ਹਲੇ ਜਦ ਤੱਕ ਮੂੰਹ।
ਉਹ ਮੂੰਹ ਕਿੱਥੇ ਲੱਗ ਜੂਗੇ, ਫੂਕੇ ਦਾ ਪਏ ਆ ਤੇ ਲੋ ਨੇ
ਹਾਂ ਹਲੇ ਤਾਂ ਲੋ ਸਾਲੀ ਚੱਲੀ ਨਹੀਂ ਹੈਗੀ ਉਹੀ ਜੀ।
ਗੰਨੇ ਦਾ ਕਹਿੰਦੇ ਉਹਨੇ ਇੱਕ
ਹਲੇ ਤਾਂ ਜਦ ਜਦ ਜੀਰੀ ਲੱਗਦੀ ਹੁੰਦੀ ਨਾ ਜੂਨ ਜਾਨ ਚ, ਜਦ ਲੋ
ਚੱਕ ਚਾਚੇ। ਹੂੰ।
ਜਦ ਚੱਲਦੀ ਹੈ ਲੋ, ਮੂੰਹ ਤਾਂ ਜ਼ਿਆਦਾ ਫੂਕ ਹੁੰਦੇ ਆ,
ਚੱਲਦੀ, ਜਦ ਫੂਕਦੀ ਆ ਮੂੰਹ ਤਾਂ। ਹਾਂ ਜਦ ਤਾਂ ਜਿਹੀ ਉਹ ਲਿਖਿਆ ਵਾ ਨਹੀਂ ਵਾਟਰ ਟੈਂਕੀ ਯਾਰ, ਪਾਣੀ ਰੰਗ ਹੋਇਆ ਵਾ ਕਾਲਾ, ਇਹੋ ਜਿਹੇ ਮੂੰਹ ਹੋ ਜਾਂਦੇ।
ਪਾਉ ਜਦ ਪਾਣੀ ਉਹ ਫੂਕਦਾ। ਹੂੰ। ਸਾਡੇ ਸਾਡੇ ਤਾਂ ਉਹ ਵੀ ਡੱਬੂ ਪਏ ਨੇ।
ਉੱਥੇ ਲਾਲ ਹੋ ਜਾਂਦੇ ਆ।
ਕਾਲੇ ਜੀ ਕਾਲੇ।
ਚਲੋ ਬਾਕੀ
ਟਰੇਲਾ ਤਾਂ ਗਲਤ ਖਲਾਤਾ ਮੁੰਡਿਆ।
ਮੈਂ ਤਾਂ ਆਪਣੀ ਜਾਨ ਚ ਵੀ ਦੱਬ ਕੇ ਲਾਇਆ ਤੂੰ।
ਟਰੇਲਾ ਇੱਧਰ ਛੱਡਣਾ ਤਾਂ ਮਿੱਜੇ ਦੀ ਜਗ੍ਹਾ ਆ ਗੱਪੇ ਖੜਾ ਹੋਣਾ ਬੱਲੇ ਜਗ੍ਹਾ ਰਹਿ ਜਾਂਦੀ ਟਰੇਲੇ ਦੀ, ਸਮਝਿਆ?
ਹੂੰ
ਬੈਠਣ ਨੂੰ।
ਪਹਿਲਾਂ ਤਾਂ ਮੋਤੀ ਲੱਗਿਆ ਤਾਂ ਅੰਦਰ ਲਾਉਣਾ
ਬੈਠਣ ਨੂੰ ਤਾਂ ਪੱਟ ਨਹੀਂ ਨਿਕਲਦੀ ਤੂੜੀ ਦੀ।
ਮਿਸਤਰੀ ਨਹੀਂ ਆਉਂਦਾ ਸਾਡਾ ਹਲੇ ਯਾਰ, ਆਦੇ ਸਮਾਨ ਮੜਾ ਕੇ ਰੱਖਿਆ ਵਾ, ਦਸ
ਹੁਣ
ਆ ਦੇਖ ਤਾਂ ਇਹ ਲੱਗਿਆ ਜਿਵੇਂ ਤਰਨ ਹੋ ਗਿਆ।
ਦਿਨ ਹੋ ਗਏ, ਦਸ ਦਿਨ ਹੋ ਗਏ ਸਮਾਨ ਮੜਾਏ ਨੂੰ।
ਛੰਨ ਬਣਾਉਣੀ ਆ ਉਰੇ
ਮੈਂ ਤਾਂ ਆਪ ਦੇਖਦਾ ਤਾ ਵੀ ਇਹ ਕਿਆ ਪ੍ਰੋਜੈਕਟ ਹੈ।
ਉਹ ਹਲੇ ਨਹੀਂ ਆਉਂਦਾ, ਉੱਥੇ ਖੁੰਝੇ ਬਣਾਉਣੇ ਉਹਨੂੰ ਦਸ ਦਿਨ ਹੋ ਗਏ, ਇੱਕ ਅੱਜ ਆਉਂਦਾ ਕੱਲ ਆਉਂਦਾ, ਅੱਜ ਆਉਂਦਾ ਕੱਲ ਆਉਂਦਾ, ਇਹ ਕਰੀ ਜਾਂਦਾ।
ਹੈ
ਮੈਂ ਯਾਰ ਬਣਾ ਦੇ, ਇੰਨੇ ਨੂੰ ਗਰਮੀ ਲੰਘ ਜਾਣੀ,
ਨਾਲੇ ਹੁਣ ਹੁਣੀ ਟਾਈਮ ਆ ਬਾਈ,
ਨਾ ਨਾ,
ਬੈਠਣ ਦਾ ਤਾਂ ਹੁਣ ਟਾਈਮ ਆ।
ਜਿੱਦਾਂ ਬੱਟਾ ਬੁੱਟਾ ਪਾਉਣ ਲੱਗੇ ਤਾਂ ਨਵਾਂ ਫਸ ਗਏ ਬਸ ਫੇਰ
ਬਾ ਫੇਰ ਖਤਮ ਆ
ਚੱਲ ਬੈਠੀ ਤਾਂ ਅਸੀਂ ਫੇਰ ਵੀ ਜਾਣਾ ਹੀ, ਫੇਰ ਵੀ ਬੈਠੀ ਹੋ ਜਾਣਾ।
ਸਤਿ ਸ੍ਰੀ ਅਕਾਲ, ਫੇਰ ਨਹੀਂ ਟਾਈਮ ਲੱਗਦਾ ਹੈ। ਉਹ ਬੈਠੀ ਤੇ ਜਾਣਾ, ਬਾਣਾ ਆਉਣੇ ਨੂੰ ਤਾਂ ਨਹੀਂ ਆਉਣਾ ਉਹਨਾਂ ਨੇ।
ਉਹ ਅਸੀਂ ਤਾਂ ਵੱਢਣੇ ਤੱਕ ਬੈਠੀ ਜਾਂਦੇ ਜੀਰੀ ਦੇ,
ਹੂੰ
ਆਹੋ
ਤਾਂ ਥੱਲੇ ਕਹਾਂ ਕਹਾਂ ਮਹਿਫਲ ਜੁੜਨੀ ਆ ਹਲੇ ਤਾਂ।
ਇਹ ਤਾਂ ਸਿਆਲ ਚ ਨਹੀਂ ਛੱਡਦੇ।
ਆਹ
ਧੁੰਦ ਚ
ਹਾਂ
ਸਿਆਲ ਮਾ ਵਿਹਲੇ ਹੁੰਦੇ ਜ਼ਿਆਦਾ, ਜੀਰੀ 'ਚ ਕੰਮ ਜ਼ਿਆਦਾ ਥੋੜਾ ਜਿਹਾ।
ਕੋਈ ਗੱਲ ਨਹੀਂ, ਕਰਦੇ ਆਂ ਹੀ ਲੈ ਵੀ।
ਜੀਰੀ ਦਾ ਵੀ ਲਿਮਿਟ ਆ।
ਜਦ ਹੁਣ ਜਦ ਹੁਣ ਮੈਂ ਕਿ ਸਵੇਰੇ ਜਾ ਕੇ ਆਇਆ, ਕਹਿੰਦੇ ਗਿਆ ਵਾ ਕਿਤੇ, ਮੈਂ ਨਹੀਂ ਨਾਲੇ ਬਿਠਾ ਕੇ ਲਿਆਉਂਦਾ ਮੈਂ।
ਹੂੰ ਕੱਲ੍ਹ ਨੂੰ ਕਰਾ ਲਾ
ਨਾਈਟ ਲਵਾ ਦੋ, ਦੋ ਦਿਨ ਕਰਾ ਦੋ ਬਾਬੇ ਦੇ।
ਹੈ,
ਚੱਕਰ ਦੱਸਾਂ ਕਿਆ ਇਹ, ਪਹਿਲਾਂ ਇਹਦੀ ਵੈਲਡਿੰਗ ਹੋਣੀ ਆ ਸਾਰੀ, ਠੀਕ
ਹੂੰ।
ਫਿਰ ਉਹਨੇ ਪੁਆਇੰਟ ਦੇਣੇ ਥੱਲੇ,
ਆ, ਫਿਰ ਸੁੱਖੇ ਮਿਸਤਰੀ ਨੇ ਆਉਣਾ ਏ, ਫਿਰ ਉਹ ਥੱਲੇ ਤੇ ਤਿੰਨ ਡੰਡੇ ਖੜੇ ਕਰਕੇ ਉਹਦੇ ਬਾਅਦ ਇਹ ਬੈਲਟ ਹੋਣਾ ਏ, ਉਹਦੇ ਬਾਅਦ ਇਹਦੇ ਟੋਟੇ ਪੈਣੇ ਆ ਏ,
ਤੇ ਟਾਈਮ ਲੱਗਣਾ।
ਫਿਰ ਅਸੀਂ ਨਦੀ ਨੂੰ ਉਤਰਨਾ ਹੈ।
ਫਿਰ ਅਸੀਂ ਨਦੀ ਨੂੰ ਜਾਣਾ ਸਾਰ ਕਰ ਲੈਣ ਵੀ ਕਿੱਥੇ ਕੁ ਪਿਆ ਏ।
ਖਾੜ ਖੋੜ ਕਿੱਥੇ ਹੈ?
ਮਾਲ ਬਾਟ ਭੌਲ ਹੈਗੀ ਆ।
ਹਾਂ
ਹੈਗੀ ਹੈ ਨਾ, ਵੱਡੀ ਮਿਲ ਜਾਣੀ ਆ ਇੱਧਰ ਮਿਲ ਜਾਣੀ ਚਮਕੌਰ
ਹੂੰ
ਇਹ
ਕੰਨੀ।
ਜਾਨੂੰ
ਇਹ ਤੇ ਵੀ ਮਿਲ ਜਾਣੀ ਜਿਹੜਾ ਆਹ ਭੈਣੀ ਦਾ ਪੜਦਾ, ਇਹਨੂੰ
ਆਹੋ,
ਮੁੱਲ।
ਕਹਿ ਕੇ ਰੱਖੋ ਯਾਰ, ਮੈਂ ਤਾਂ ਕਹਿੰਦਾ ਚੱਕ ਲਿਆ ਉਹ ਕਹਿ ਕੇ
ਜਾਨੂੰ ਦੁਸਹਿਰਾ ਆ ਜਾਣਾ
ਉਹ ਪਹਿਲਾਂ ਇਹਨੂੰ ਤਾਂ ਸਹੀ ਖੜੀ ਕਰੋ ਯਾਰ। ਸੁੱਖਾ ਕਹੀ ਜਾਂਦਾ ਕਰ ਲਈ ਕਰ ਲਈ ਬੈਲਡਿੰਗ, ਮੈਂ ਕਰੂੰਗੇ, ਹੁਣ ਖੜ ਜਾ, ਉਹਨੇ ਮਿਸਤਰੀ ਨਹੀਂ ਆਉਂਦਾ।
ਤਾਂ ਸੁਣਨੀ ਨਹੀਂ ਆਉਂਦਾ ਯਾਰ।
ਉਹਦੇ ਕੋਲ ਸ਼ਾਮ ਨੂੰ ਜਾ ਕੇ ਆਉਣੇ ਯਾਰ, ਸ਼ਾਮ ਨੂੰ ਸ਼ਾਮ ਨੂੰ ਘਰ
ਜੇ ਇਹਨੂੰ ਫੋਨ ਕਰਕੇ ਦੇਖ ਲੈ, ਜੇ ਆਉਂਦਾ ਹੁਣ ਟਰੈਕਟਰ ਫੋਰਡ ਛੱਤੀ ਸੌ ਪਾ ਕੇ ਖੜਾਇਆ ਹੋਇਆ ਜਨਰੇਟਰ ਨੂੰ, ਜਦੇ ਜੋੜ ਦੇਣਾ ਬਸ ਆਪਾਂ ਨੂੰ।
ਵੀ ਨਵੇੜ ਕੰਮ ਪਰੇ ਹੈ ਤਾਂ ਉਹਦਾ ਅੱਧੇ ਘੰਟੇ ਦਾ ਕੰਮ ਆ।
ਗੱਲ ਕਹਾਣੀ ਕੁਛ ਨਹੀਂ ਹੈਗੀ, ਵੀਹ ਮਿੰਟ ਦਾ ਕੰਮ ਹੈ।
ਘੰਟੇ ਘੰਟੇ ਦਾ ਨਹੀਂ ਕੰਮ ਹੈਗਾ, ਕੰਮ ਅੱਧੀ ਦਿਹਾੜੀ ਦਾ ਇਹ।
ਹਾਂ
ਇਹਦੇ ਉੱਪਰ ਵੀ ਸਪੋਰਟਾਂ ਲੱਗਣੀਆਂ ਆਏ ਉੱਪਰ ਨੂੰ।
ਕਾਹਨੂੰ ਇੰਨਾ ਉਹ ਤਾਂ ਬਾਅਦ ਦੀਆਂ ਲੱਗਣੀਆਂ, ਪਹਿਲਾਂ ਜੋੜੇ ਤਾਂ ਸਹੀ, ਪਹਿਲਾਂ ਸੁੱਖਾ ਕਰ ਦੂੰਗਾ ਉੱਥੇ ਤਾਂ ਹੋਣਾ ਇਹ, ਉਹਦੇ ਬਾਅਦ ਹੋਣਾ ਹੀ ਪ੍ਰੋਸੈਸ ਦਾ
ਉਹ ਤਾਂ ਬਾਅਦ ਦੀ ਆ, ਪਹਿਲਾਂ ਥੱਲੇ ਦਾ ਸ਼ੇਪ ਬਣਾਵੇ, ਜੇ ਥੱਲੇ ਸ਼ੇਪ ਬਣਾਊਗਾ
ਆਹੋ,
ਫੇਰ ਹੈ ਤਾਂ ਉਹਦੇ ਪਿੱਲਰਾਂ ਦਾ ਖਲ ਕੇ ਫੇਰ ਸ਼ੇਪ ਬਣਨੀ ਇਹਦੀ ਐ।
ਤਾਂ ਚੜੂਗਾ ਉੱਪਰ ਉਹ।
ਇਹ ਢਾਈ ਫੁੱਟ ਫੁੱਟ ਦੋ ਫੁੱਟ ਤਿੰਨ ਐਨੀ ਕੁ ਢਾਲ ਦੇਣੀ ਪਊਗੀ ਨਾ, ਹਨਾ?
ਹੂੰ ਹੂੰ
ਇੰਨੀ ਚਾਹੀਦੀ ਆ ਵੀਰ, ਤਾਂ
ਹੂੰ
ਦੋ ਫੁੱਟ ਦੀ ਕਰ ਦੂੰਗੇ।
ਹੀ ਪਾਣੀ ਗਿਰੂ ਸਾਲਾ ਆਲੇ ਵਾਲੇ ਨੂੰ,
ਹੂੰ।
ਅਸੀਂ ਬੰਦੇ ਰੋਕਣੇ ਰੋਕੇ ਵੇ ਆ ਬਹੁਤ ਮਿਲਣ ਆਉਣੇ ਵਾਲੇ ਵੀ ਖੜ ਜਾਓ ਹਲੇ ਛਾਨੀ ਨਹੀਂ।
ਤਾਂ ਹੀ ਗਿਰੂਗਾ।
ਹਾਂ ਇੱਥੇ ਤਪਦਾ ਬਹੁਤ ਆ ਇਹ।
ਘਰ ਨੂੰ ਕਹਿੰਦੇ ਅਗਲਾ ਘਰ ਨੂੰ ਜਾਂਦਾ ਨਹੀਂ ਬਾਈ, ਨਹੀਂ ਘਰ ਨੂੰ ਨਹੀਂ ਜਾਣਾ ਹੈਗਾ ਅਸੀਂ। ਅਸੀਂ ਇੱਥੇ ਹੀ ਦਫ਼ਤਰ ਬਣਾ ਦੇਣਾ, ਤੂੰ ਦੇਖੀ ਹੌਲੀ ਹੌਲੀ ਕਿਆ ਵਧੀਆ ਚੀਜ਼ ਬਣਾ ਕੇ ਬਿਠਾ ਕਰਨਾ ਸੀ।
ਬਣ ਗਿਆ ਦਫ਼ਤਰ, ਦਫ਼ਤਰ ਨੂੰ ਗਿਆ
ਦਫ਼ਤਰ ਬਣਿਆ ਪਤਾ ਹੈਗਾ ਹੁਣ।
ਨਹੀਂ ਹਲੇ ਅਸੀਂ ਬਗਲ ਕਰਨਾ ਇਹਨੂੰ ਹੌਲੀ ਹੌਲੀ ਕੰਮ ਜਿਹਾ ਸੂਤਾ ਏ।
ਸਿਆਲ ਨੂੰ, ਸਿਆਲ ਤੱਕ ਤਾਂ ਉਹ ਤੱਕੇ ਦਫ਼ਤਰੇ ਦਫ਼ਤਰ, ਸਿਆਲ ਚ ਚੰਗਾ ਕੰਮ।
ਜੇ ਇੱਕ ਵਾਰੀ ਨੂੰ ਦਲਵੀਰ ਬਗਲ ਹੋ ਗਿਆ, ਠੀਕ ਹੈ, ਉਹਦੇ ਬਾਅਦ ਜਾਲੀ ਲਵਾ ਦੇਣੀ ਇਹਦੇ ਉੱਪਰ,
ਹੂੰ ਹੂੰ
ਮੈਂ ਇਹਨੂੰ ਇੱਕ ਨਾ ਕਿਹਾ, ਮੈਂ ਥੱਲੇ ਭਰਾ ਨਹੀਂ ਆ,
ਹੂੰ
ਉੱਪਰ ਜਾਲੀ ਲਵਾ ਦੇਣੀ,
ਉੱਪਰ ਲਵਾ ਦੇ ਜਾਲੀ ਟੋਬੇ ਲੱਗੀ ਹੋਈ ਦੇਖੀ, ਉਹ ਬਹੁਤ ਟੌਪ ਦੀ ਲੱਗੀ ਹੋਈ ਹੈ।
ਉਹਦਾ ਜਿਸ ਤਰ੍ਹਾਂ ਮਰਜ਼ੀ ਬੰਦਾ ਬੈਠਾ ਰਿਹਾ ਹੋਵੇ।
ਉਹ ਨਾਲੇ ਹਵਾ ਆਉਂਦੀ ਰਹਿਣੀ ਹੈ, ਸਮਝਿਆ?
ਆਹੋ ਜਾਲੀ ਲਿਆ। ਹਾਂ ਸੀ ਉਹ ਵੀ ਠੀਕ ਆ।
ਜਾਲੀ ਬਹੁਤ ਲੋਟ ਆ ਉਹ ਜਿਹੜੀ
ਹੂੰ
ਬਣਾਉਂਗੇ ਹੌਲੀ ਹੌਲੀ ਕਰ ਦਿੰਦੇ ਜੀਰੀ ਜੂਰੀ ਦੇ ਬਾਅਦ ਹੌਲੀ ਹੌਲੀ ਆਪਾਂ ਨੇ ਕਰੀ ਜਾਣਾ ਹੁਣ
ਨੈਟ ਬਣਾ ਪੁੜੀ ਹੁੰਦੀ ਹੈ।
ਨਾਲੇ ਉਹਨੇ ਉਹ ਲਾਈ ਦੀ ਕੀ ਆ, ਉਹ ਕਿੱਥੇ ਗਈ?
ਪ੍ਰੋਸੈਸ।
ਕੀ ਆ ਥੋੜੋ ਜੀ,
ਕੀ ਆ ਥੋੜੋ ਪਤੀਨਾ ਦਾ ਕੀ ਆ ਤਰ੍ਹਾਂ ਦਾ ਹੋਈ ਵੀ ਹੈ ਨਾ ਬਿੱਲ ਦਾ
ਨਾਲੇ ਕਹਿੰਦੇ ਬੇਲ ਚੜਾਉਣੀ
ਆਹ ਉੱਚੀ ਜਗ੍ਹਾ ਹੈ, ਉੱਚੀ ਜਗ੍ਹਾ ਕਰਕੇ ਕੁਛ ਨਹੀਂ, ਜਿੱਥੇ ਮੀਂਹ ਨਹੀਂ ਪੈਂਦਾ ਕੁਛ ਨਹੀਂ ਹੋਣਾ ਉਰੇ।
ਹੂੰ
ਮਸੀਂ ਮੀਂਹ ਪਿਆ।
ਹਾਂ
ਮੀਂਹ ਵੀ ਗੱਲ ਪਿਆ
ਪਰ ਲਾਈਟ ਘਰ ਵਾਲੀ ਆ ਗਈ ਬਾਈ, ਜਿੰਨੀ ਹਨੇਰੀ ਧੂਰੀ ਆਈ ਤੀ ਪਰ ਲਾਈਟ
ਹੈ
ਝੂਠ ਧੜੱਕੇ
ਘਰ ਵਾਲੀ ਛੇਤੀ ਉਹ ਆ ਗਈ।
ਰਾਤ
ਅਸੀਂ ਉਹ ਉਹ ਤੂੰ ਤਾਂ
ਹਾਂ।
ਹਾਂ ਮੈਨੂੰ ਨਹੀਂ ਮੈਂ ਮੈਂ ਤਾਂ ਤਾਰਾਂ ਪਾ ਲਈ ਤੀ ਜਨਰੇਟਰ ਨੂੰ,
ਤਾਂ ਹੀ ਲਾਇਆ ਤਾ।
ਹੂੰ।
ਤਾਰ ਰਾਤ ਪਾ ਲਈ ਤੀ ਜਨਰੇਟਰ ਨੂੰ, ਮੈਂ ਨਾ ਹੀ ਸਟਾਰਟ ਵੀ ਕਰਨਾ ਪੈਣਾ ਫਿਰ ਅੱਧੀ ਰਾਤ ਨੂੰ ਕਿੱਥੇ ਨੱਠੂਗਾ।
ਹੂੰ
ਆ ਗਈ ਪਰ
ਆ ਗਈ
ਨਾ ਉਹ ਹੈ ਤਾਂ ਹੈ ਤਾਂ ਕੱਲ ਠੰਡਾ ਚਾਹੀਦਾ ਕੰਮ।
ਸਾਢੇ ਕੁ ਨੌ ਵਜੇ ਆਈ ਮੈਨੂੰ ਲੱਗਦਾ।
ਸਾਢੇ ਨੌ ਵਜੇ ਆ ਗਈ।
ਹਾਂ,
ਤਾਰਾਂ ਬਚ ਗਈਆਂ, ਟੁੱਟੀਆਂ ਨਹੀਂ ਫਿਰ।
ਜਿਹੜੀ ਚੱਕਰ ਪਤਾ ਕਿਆ, ਮੋਟਰ ਵਾਲੀ ਤੇ ਇੱਕ ਦਿਨ ਅੱਧੇ ਦਿਨ ਇੱਕ ਅੱਧੇ ਦਿਨ ਇਹਨਾਂ ਲੇਟ ਸਮਾਨਨੀ ਹੈ।
ਫਾਲਟ ਦਾ ਪਿਆ ਹੋਣਾ ਮਾੜਾ ਮੋਟਾ ਕਿਤੇ।
ਹੂੰ
ਜਿਹੜੀ ਚੌਵੀ ਘੰਟੇ ਇਹਨਾਂ ਨੂੰ ਪਹਿਲਾਂ ਕਰਨੀ ਪੈਣੀ ਹੈ,
ਪਹਿਲਾਂ ਕਰਨੀ ਵਧੀਆ।
ਹੂੰ।
ਜਿਹੜੀ ਚੌਵੀ ਘੰਟੇ ਵਾਲੀ ਹੈ।
ਹੁਣ ਮੋਟਰਾਂ ਵਾਲੀਆਂ ਪਿੰਡ ਚੋਂ ਦਸ ਕੰਪਲੇਂਟਾਂ ਜਾਣੀਆਂ, ਜਿਹੜੀ ਦੂਈ ਖਰਾਬ ਆ ਜਿੰਨੇ ਘਰ ਉਹਨੇ ਨਹੀਂ
ਹੂੰ
ਆ ਹੁਣ ਮੋਟਰ ਵਾਲੀ ਵੀ ਕੱਲ ਪਰਸੋਂ ਸੋਹਣੀ ਆਉਣ ਲੱਗੀ ਸੀ, ਦੋ ਦਿਨ ਸਵੇਰੇ ਵੀ ਆ ਜਾਂਦੀ
ਕਰ ਦੇਣੀਆਂ।
ਹਾਂ ਆ ਦੋ ਦਿਨ ਥੋੜੀ ਜਲਦੀ ਲਾਈਟ
ਸੀ, ਦੁਪਹਿਰ ਨੂੰ ਵੀ ਚੱਲਦੀ ਸੀ। ਹਾਂ, ਕਾਲ ਸਾਲਾ ਹੁਣ ਇਹਨੇ ਹਵਾ ਨੇ ਫੇਰ ਖਰਾਬ ਕਰਤਾ।
ਪਤਾ ਹੀ ਨਾ ਉਹਨਾਂ ਦਾ। ਚੱਲ ਛੁੱਟੀ ਪਰ ਆਉਣ ਦੋ ਦਿਨ।
ਨਾ ਤਾਂ ਪਿਆ ਹੀ ਆ। ਹੁਣ ਤਾਂ ਕਣਕਾਂ ਕੁਣਕਾਂ ਸਭ ਦੀਆਂ ਵੱਢ ਹੋਈਆਂ ਪਿਆ, ਹੁਣ ਤਾਂ ਪੈ ਲਵੇ ਥੋੜਾ ਜਿਹਾ।
ਕੁਝ ਵੀ ਨਹੀਂ ਕਰਿਆ। ਮੋਟਰਾਂ ਦਾ ਕੰਮ ਵੀ ਖੜਾਤਾ ਇਹਨੇ ਵੀ ਮੋਟਰਾਂ
ਹੂੰ।
ਤੂੜੀਆਂ ਵੀ ਬਣ ਲਈਆਂ, ਮੈਂ ਕਹਿੰਦਾ ਹੁਣ ਤਾਂ ਤੂੜੀਆਂ ਤਾੜੀਆਂ ਨਿਬੜ ਲਿਆ ਹੁਣ ਤਾਂ।
ਹੈ ਨਿਬੜ ਲਿਆ ਬਸ।
ਤੂੜੀਆਂ ਦਾ ਨਿਬੜੇ ਵੇ ਕੋਈ ਰਹਿੰਦਾ ਯਾਰ। ਇਹ ਜਾਂ ਕਣਕ ਰਹਿੰਦੀ ਬੂਟਿਆਂ ਵਾਲੀ ਲੋਕਾਂ ਦੀ,
ਹਾਂ,
ਕੱਢਣੇ ਇੱਥੇ ਬਹੁਤ ਪਈ ਆ ਭਲਿਆਣ ਆ, ਬੰਦੇ ਬੰਦੇ ਵੱਢ ਕੇ ਆਉਂਦੇ
ਭਲਿਆਣ ਦੀ ਨੂੰ ਬਹੁਤ ਪਈ ਹੈ ਜਾਂ ਇਹ ਰਹਿੰਦੀ ਹੈ ਜਾਂ
ਹਾਂ,
ਆ।
ਉਹ ਫਿਰ ਲੇਬਰ ਦੇ ਲੇਬਰ ਨਹੀਂ ਹੈਗੀ ਇੱਥੇ ਯਾਰ, ਲੇਬਰ ਬਗੈਰ ਹੁਣ ਬੰਦੇ ਪਈ ਹੈ, ਹੁਣ ਵੀ ਵੱਢਦੇ ਕਣਕਾਂ
ਹਾਂ,
ਹੈਗੀ ਆ ਹਲੇ,
ਤੂੜੀ ਜਮਾ ਹੀ ਗੋਡੇ,
ਹੈਨਾ।
ਰਹਿੰਦੀ ਹੈ
ਹੋਰ
ਤੂੜੀ ਜਮਾ ਹੀ ਗੋਡੇ ਲੱਗੀ ਐਤਕੀ ਤੂੜੀ।
ਥੋੜੀ, ਗਾਂ ਨੂੰ ਰੇਟ ਵਧੂਗਾ।
ਨਹੀਂ ਨਹੀਂ,
ਗੋਡੇ ਤੇ ਲਾ ਉਹ ਰੇਟ ਤਾਂ ਨਹੀਂ, ਮੇਰੀ ਗੱਲ ਉੜੀ ਵੀ ਬਹੁਤ ਉਹ ਆ ਯਾਰ, ਤੂੜੀ ਵਾਹ ਬੱਲਾ ਬੱਲਾ ਬੱਲਾ
ਫਿਰ ਰੇਟ ਵਾਜੂਗਾ।
ਨੇਰੀ ਕੌੜੀ ਹੈ,
ਬਹੁਤ ਉੜੀ ਉੜੀ ਹੈ ਗੱਲ।
ਹਵਾ ਕਿੱਥੇ ਛੱਡਦੀ ਹੈ।
ਇਹ ਤਾਂ ਸਾਲੀ ਲਾਈ ਜਾਂਦੀ ਆ ਫਿਰ ਰੋਲੀ ਉੜਦੇ ਤੂੜੀ ਦੇ ਪੰਡਾਂ ਦੇ ਪੰਡਾਂ ਹੀ
ਪੰਡਾ ਦੀ ਆ ਪੰਡਾ।
ਆਏ ਦੂਈ ਖੜ ਜਾਂਦੀ ਆ ਸਰੈਸਰ ਵਾਲੀ, ਇੱਕ ਵਾਰ ਉਹ ਵਾਢਾ ਜਾਣਾ ਪਵੇ ਬਸ।
ਥ੍ਰੈਸ਼ਰ ਵਾਲੀ ਵੀ ਬਹੁਤ ਉੜੀ ਗੱਲ।
ਸਾਈ ਸਾਲੀ ਨੂੰ ਬਾਟਾ ਭਾਈ ਨੇ ਕੋਲ ਪਾ ਦਿੰਦੀ ਹਵਾ ਇਹਨੂੰ।
ਹੂੰ
ਕੱਲ ਦੇਖੀ ਨਾ ਉਹਨਾਂ ਦਾ ਰੋਡੇ ਦਾ ਗੋਲੇ ਨਾਲ ਢੇਰ ਉੱਡਦਾ ਤਾ ਕੱਲ, ਬਹੁਤ ਉੜੀ ਆ ਪਰ ਬਹੁਤ ਉੜੀ ਮੰਡ ਕਿੰਨੀ
ਹੂੰ, ਫੇਰ ਬਹੁਤ ਉੜੀ ਹੈ ਸਭ।
ਆ ਤਾਂ ਕਹਿੰਦਾ ਜੀ ਹਵਾ ਚੱਲੀ ਜਾਵੇ, ਜਿਹੜੀ ਕਹਣਾ ਬਾਹਰ ਪਈ ਹੋਵੇ ਟਰੈਲੀ ਵਾਲੀ, ਟਰੈਲੀ ਉੜ ਜੂਗੀ।
ਉੜ ਜੂਗੀ।
ਜਿਹੜੇ ਹਿਸਾਬ ਨਾਲ ਗੱਲ ਤਾਂ ਧੱਖੜ
ਹੋਰ ਬਹੁਤ ਅੱਖਣ ਤਾਂ
ਮੀਂਹ ਮੂੰਹ ਦਾ ਕੁਛ ਨਹੀਂ ਕਰਿਆ, ਇੰਨਾ ਜ਼ੋਰ ਮੀਂਹ ਭੱਲਾ ਹੁੰਦਾ ਤਾਂ ਠੀਕ ਤਾਂ।
ਚਲ ਇੰਨਾ ਵੀ ਕਰਦਾ ਦਬਾ ਗਿਆ ਯਾਰ।
ਹੂੰ, ਬੂਟਿਆਂ ਨਹੀਂ, ਬੂਟਿਆਂ ਪਰ ਝਾੜਿਆ ਉਹਨੇ ਹਵਾ ਕੇ।
ਹਾਂ ਬਾਈ ਬਾਈ
ਹਾਂ ਲੈ ਬੂਟੇ ਸਾਫ਼ ਕਰਤੇ ਆ ਨਹੀਂ ਕਰਦਾ ਜਿਹੜਾ ਮੈਂ ਉੱਪਰ ਸੀ ਧੋਤੇ ਆ ਨਾ।
ਹਾਂ ਬਾਈ, ਐਚਡੀ ਬਣਾਤੇ
ਕਿਸੇ ਨੇ ਸਰੈਸਰ ਇੱਧਰ ਨੂੰ ਮੂੰਹ ਕਰਕੇ ਲਾਇਆ ਵਾ ਤੇ ਕਿਸੇ ਨੇ ਇੱਧਰ ਨੂੰ ਗਰਦ ਉੱਡਦੇ ਸੀ।
ਹਾਂ ਹਾਂ ਸਭ ਝਾੜਤੇ। ਤੂੰ ਮੇਰੀ ਗੱਲ ਸੁਣ ਲੈ, ਜੇ ਫੈਸ਼ਨ ਨਹੀਂ ਵੀ ਚੱਲਦਾ ਤੂੰ ਮੋਟਰਸਾਈਕਲ ਵੀ ਜਾਂਦਾ ਤੇਰੇ ਅੱਖਾਂ ਮਾ ਦੇਖੀ ਗਰਦਾ ਪੈਂਦਾ ਤੂੜੀ ਦਾ
ਸਭ ਝਾੜ।
ਹਾਂ,
ਉਹ ਚੜਿਆ ਵਾ ਸਮਾਨ ਤੇ ਹੁਣ ਉਤਰਿਆ ਥੱਲੇ।
ਉਦਣ ਇੱਥੇ ਬ- ਵਿੱਕੀ ਬਾਈ ਨੇ ਬਣਾਈ ਤੂੜੀ, ਕਿੰਨੀ ਦੂਰ ਆ ਘਰ ਸਾਡੇ ਘਰ ਫੇਰੇ ਕਰਦਾ ਨੀਵਾਂ ਨੀਵਾਂ ਜੀ।
ਹੂੰ, ਫਿਰਦਾ।
ਮੌਸਮ ਸਾਫ ਜਿਹਾ ਹੋ ਗਿਆ, ਕਣੀਆਂ ਜਿਹੀਆਂ ਪਈ
ਹੂੰ ਵਧੀਆ ਚੱਲ
ਮੱਕੀ ਤੁਰਿਆ ਹੀ ਬਣ ਮਾੜੀ, ਬੀਜ ਉੱਪਰ ਬਹੁਤ ਦਿਖਦਾ ਯਾਰ।
ਯਾਰ ਤੁਹਾਡੇ ਬਰਾਬਰ ਹੀ ਬੀਜੀ ਦੀ ਮੈਂ ਚਰੀ, ਮੇਰੀ ਚਰੀ ਚੜੀ ਨਹੀਂ ਜੰਮੀ ਜੀ।
ਕੱਲ ਕੱਲ ਬੀਜੀ ਦੀ
ਆਹਾ ਜਿਵੇਂ ਪਾਈਪ ਦੱਬ ਦੇ ਸੀ।
ਇਹ ਤਾਂ ਪਹਿਲਾਂ ਮੱਕੀ ਦਾ ਪਰਸੋਂ ਬੀਜੀ ਹੈ।
ਪਰਸੋਂ ਬੀਜੀ ਮੱਕੀ ਉਹ ਨਾ ਨਾ
ਯਾਰ ਤੂੰ ਤਾਂ ਉਦਣ ਕਹਿੰਦਾ ਯਾਰ,
ਨਾ ਨਾ,
ਪਰਸੋਂ ਪਰਸੋਂ ਬੀਜੀ ਹੈ,
ਕਹਿੰਦਾ ਵਾਹ ਕੇ ਆਉਣਾ ਹੈ, ਉਹ ਕਰਨਾ
ਉਹ ਤੇ ਦੋ ਦਿਨ ਲੰਘਾ
ਤੁਰੀ ਵੀ ਆ ਵਿੱਚ ਐਨੀ ਕੱਲ ਨੂੰ ਨਿਕਲ ਨਿਕਲਣ ਲੱਗ ਜੂਗੀ, ਕੱਲ ਨੂੰ ਨਿਕਲਣ ਲੱਗ ਜੂਗੀ।
ਬਈ ਰਾਤ ਸਾਡੇ ਸਾਡੇ ਬਾਹਰ ਨਿਕਲੇ ਸਾਰੀ। ਚੱਲ ਵਧੀਆ
ਪਰ ਦਾਣਾ ਉੱਪਰ ਵੀ ਬਹੁਤ ਦਿਖਦਾ ਬਾਈ। ਅਸਲ ਮਾ ਹਲਾਂ ਵਾਲੀ ਲੋੜ ਰਹਿ ਗਈ ਹੈ
ਉੱਤੇ ਹੁਣ ਧਾਨ ਲਾਉਣਾ ਚਾਚੇ।
ਤੇ ਹਲਾਂ ਨਾਲੇ ਬੀਜੀ ਹੈ।
ਦੂਏ ਤਰ੍ਹਾਂ ਚਿੱਟਾ ਦੇ ਕੇ ਦੂਏ ਸਾਈਡ ਕੱਢ ਦੇ ਗੰਨੇ ਵਾਲੇ ਹਲਾਂ ਨਾਲ, ਫਿਰ ਮਿੱਟੀ ਉੱਪਰ ਆਈ ਦੀ ਉਹਦੇ ਜੰਮ ਤਾਂ ਆਉਣੀ ਉਹ ਬਣਾ
ਉਹ ਸਭ ਜੰਮੇ ਹੋਣੀ, ਉਹ ਸਭ ਜੰਮੇ ਹੋਣੀ, ਕੁਛ ਨਹੀਂ ਬਸ ਭਰੇ ਹੋਣਾ ਖੇਤ।
ਚਾਚੇ ਦੇਖ ਲਓ ਉਧਰ ਕੱਖਾਂ ਕੁੱਖਾਂ ਨੂੰ ਉੱਚਾ ਕੀਤਾ, ਮੈਂ ਸਾਰੇ ਤਾਂ ਸਾਰੇ ਚ ਧਾਨ ਲਾ ਦੇਣਾ।
ਕਿੱਧਰ ਹੈ ਉੱਪਰ ਲੈਂਟਰ ਪਾ ਲਓ ਮਿੱਟੀ ਥੋੜੀ ਜਿਹੀ। ਡੈਡੀ ਠੀਕ ਵੀ ਉਹ ਖੇਤ ਕਿੱਥੇ ਦੇਖੀਏ?
ਨਾ ਠੀਕ ਹੈ।
ਨਾ ਤੁਹਾਡੇ ਵੱਲ ਉੱਧਰ ਉੱਧਰ ਭੈਣੀ ਚੱਲੀ।
ਕਿੱਧਰ? ਉੱਧਰ ਕਿੱਥੇ ਐ?
ਹਾਂ।
ਉੱਧਰ ਕਿੱਥੇ ਐ?
ਹੂੰ।
ਨਹੀਂ ਤਾਂ ਆਪ ਪੂਜਾ ਦੇ ਬੀਜਣੇ ਆ। ਉਹ ਸਾਲਾ ਹੁਣ ਰੌਣੀ ਕਰਨੀ ਸੀ, ਲਾਈਟ ਹੀ ਨਹੀਂ ਆਈ।
ਪਪੂਲਰਾ ਮੈਂ ਬੀਜਦਾ
ਕਿੱਥੇ ਬੀਜਾਂ ਬੂਲਾਂ ਚ?
ਥੋੜਾ ਹੈ ਉਹਦੇ ਉੱਤੇ।
ਹਾਂ,
ਗੰਨਾ।
ਉੱਧਰ ਗੰਨਾ ਹੈ।
ਉੱਧਰ ਕਰਨਾ ਹੈ।
ਉਹ ਮੈਂ ਇਹਨੂੰ ਕਿਹਾ ਇੱਥੇ ਬੀਜ ਲੈ ਦੋ ਕਿਆਰੇ, ਮੁੱਕਣੇ ਨਹੀਂ ਹੈਗੇ ਰੜੇ 'ਚ।
ਕਿੱਥੇ?
ਉਹ ਇੱਥੇ ਪਾਣੀ ਆ ਜਾਂਦਾ ਯਾਰ।
ਇੱਥੇ।
ਉਰੇ ਨਾ, ਉਰੇ ਨਾ ਬੀਜੀ, ਤੈਨੂੰ ਮੈਂ ਤਾਂ ਕੱਖ ਇੱਕ ਸਾਹ ਦੇ ਦਿੰਦਾ ਤੈਨੂੰ,
ਹਾਂ
ਉੱਥੇ ਤਾਂ ਜੀਰੀ ਲਾਉਣੀ ਸਾਰੇ ਜੀ ਨੇ।
ਸਮਝੇ ਗੱਲ? ਉੱਥੇ ਥੋੜੀ ਸਾਰੇ ਮਜੀਰੀ ਲਾਉਣੀ ਹੈ।
ਹਾਂ
ਉੱਥੇ ਸਾਰੇ ਮਜੀਰੀ ਲਾ ਲਾ ਲਓ।
ਹਾਂ।
ਇਹਦਾ ਸਤਵੀਰ ਤੇ ਉੱਪਰ ਦੋ ਦੋ ਵੀ ਦਸ ਵੀ ਇਹਦੇ ਬਿਜਲੀ ਹੋਣੀ ਹੈ ਸਤਵੀਰ।
ਇੱਥੇ ਹੀ? ਹਾਂ।
ਹਾਂ, ਉੱਪਰ ਬੀਜ ਲਓ, ਉਹਨਾਂ ਨੂੰ ਜਗ੍ਹਾ ਛੱਡਦੀ ਉੱਥੇ, ਹੋਰ ਕਿਆ ਧਾਨਾਂ ਨੂੰ
ਹਾਂ, ਕਹੀ
ਆਹੋ।
ਆ ਨੇੜੇ ਆਣੀ।
ਕਹੀ ਦੇ ਨਾਲ ਬੀਜ ਲਓ।
ਉਹ ਖੇਤ ਉੱਚਾ ਹੈ ਨਾ।
ਹਾਂ, ਉਹ ਉਹ ਖੇਤ ਉੱਚੇ ਆ।
ਹਾਂ, ਇੱਥੇ ਦੇਖ ਲਿਓ ਐਂ ਕਰਕੇ।
ਹਾਂ ਵੀ ਤੇਰੀ ਗੱਲ ਠੀਕ ਆ। ਹਾਂ ਠੀਕ ਹੈ ਵੀ।
ਠੀਕ ਨਹੀਂ ਗੱਲ? ਉਹਨੂੰ ਉੱਥੇ ਕਾ ਛਦਾ ਲਾ ਦੋ ਇੰਨੇ ਮੇਰੇ ਵੀ ਇੱਥੇ ਆਪਾਂ ਇਕੱਠੀ ਜਿਹੜੀ ਬੀਜ ਲੈਂਦੇ ਆ।
ਹਾਂ, ਉੱਚੇ ਆ ਖੇਤ। ਹਾਂ।
ਨਹੀਂ ਮੈਂ ਉੱਥੇ ਬੀਜ ਲਾ ਪਾਲਾ ਪਾਲਾ ਬੀਜ ਜਾਂ ਮੁੱਕਣਾ ਨਹੀਂ ਇੱਥੇ
ਚੱਲ ਦੇਖਦੇ ਆਂ ਫਿਰ ਕਰੇ ਸਲਾਹ।
ਨਹੀਂ ਨਹੀਂ, ਉੱਥੇ ਸਾਰੇ ਚ ਲੱਗਣੇ ਧਾਨ।
ਵੀ ਲਾਉਣੇ ਇੱਥੋਂ।
ਹਾਂ, ਤਾਂ ਹੀ ਤਾਂ ਹੀ ਖੱਬਲ ਚੱਕ ਹੋਣਾ।
ਚਲੋ ਠੀਕ ਆ ਜੀ, ਆਹ, ਬਾਕੀ ਸਲਾਹਾਂ ਚੱਲਦੀਆਂ ਰਹਿਣੀਆਂ, ਹੁਣ ਪਈਏ।
ਚਲੋ ਠੀਕ ਹੈ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ।